ਪੰਜਾਬ ਦਿਨ ਭਰ। ਸਤਿ ਸ਼੍ਰੀ ਅਕਾਲ ਜੀ, on air ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਸਾਡੇ ਇਸ ਖਾਸ ਲਾਈਵ ਪ੍ਰੋਗਰਾਮ ਪੰਜਾਬ ਦਿਨ ਭਰ ਦੇ ਵਿੱਚ। ਤੇ ਅੱਜ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਐਤਵਾਰ ਦਾ ਦਿਨ, ਛੁੱਟੀ ਵਾਲਾ ਦਿਨ, ਤੇ ਤੁਸੀਂ ਸਾਰਿਆਂ ਨੇ ਆਪਣੀ ਆਪਣੀ ਛੁੱਟੀ ਇੰਜੋਏ ਕੀਤੀ ਹੋਣੀ ਆ। ਤੇ ਕੱਲ ਹਫਤੇ ਦਾ ਪਹਿਲਾ ਦਿਨ ਯਾਨੀ ਕਿ ਸੋਮਵਾਰ, ਤੇ ਬੱਚਿਆਂ ਨੇ ਸਕੂਲ ਜਾਣਾ ਤੇ ਜਿਹੜੇ ਕੰਮਕਾਰ ਵਾਲੇ ਬੰਦੇ ਆ ਤੇ ਉਹਨਾਂ ਨੇ ਕੰਮਕਾਰ ਤੇ ਚਲੇ ਜਾਣਾ। ਤੇ ਅੱਜ ਛੁੱਟੀ ਵਾਲੇ ਦਿਨ ਦੀ ਸ਼ਾਮ ਤੇ ਇਸ ਤੋਂ ਬਾਅਦ ਰਾਤ ਹੈ ਜੀ। ਸੋ ਇਸ ਕਰਕੇ ਪੰਜਾਬ ਦਿਨ ਭਰ ਪ੍ਰੋਗਰਾਮ ਅਸੀਂ ਅੱਜ ਵੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤੇ ਦਿਨ ਭਰ ਪੰਜਾਬ ਦੇ ਵਿੱਚ ਕੀ ਕੁਝ ਹੋਇਆ, ਕਿਹੜੀਆਂ ਘਟਨਾਵਾਂ ਹੋਈਆਂ ਪੰਜਾਬ ਤੋਂ ਬਾਹਰ, ਦੇਸ਼ ਦੇ ਵਿੱਚ ਜਾਂ ਦੇਸ਼ ਤੋਂ ਬਾਹਰ, ਜਿਹੜੀਆਂ ਕਿ ਸਿੱਧੀਆਂ ਪੰਜਾਬ ਤੇ ਪੰਜਾਬੀਆਂ ਦੇ ਨਾਲ ਜੁੜੀਆਂ ਹੋਈਆਂ ਸੀਗੀਆਂ, ਉਹਨਾਂ ਸਾਰੀਆਂ ਤੇ ਅਸੀਂ ਚਰਚਾ ਕਰਾਂਗੇ। ਖਾਸ ਮਕਸਦ ਇਹ ਹੈ ਕਿ ਅੱਜ ਦੀ ਖਬਰ ਤੁਹਾਡੇ ਤੱਕ ਅੱਜ ਹੀ ਪਹੁੰਚਾ ਦਿੱਤੀ ਜਾਵੇ ਤਾਂ ਜੋ ਤੁਹਾਨੂੰ ਕੱਲ ਸਵੇਰੇ ਤੱਕ ਦਾ ਜਿਹੜਾ ਅਖਬਾਰ ਹੈ ਉਸ ਦੀ ਉਡੀਕ ਨਾ ਕਰਨੀ ਪਵੇ। ਸੋ ਇਸ ਵੇਲੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਡੇ ਇਸ ਪ੍ਰੋਗਰਾਮ ਨੂੰ ਤੁਸੀਂ on air ਦੇ Facebook ਪੇਜ ਦੇ ਉੱਤੇ ਤੇ ਇਸੇ ਨਾਲ YouTube ਦੇ ਚੈਨਲ ਦੇ ਉੱਤੇ ਲਾਈਵ ਦੇਖ ਸਕਦੇ ਹੋ। ਤੁਸੀਂ ਸਾਡੇ ਨਾਲ ਜੁੜ ਵੀ ਸਕਦੇ ਹੋ ਤੇ ਜੁੜਦੇ ਸਾਰ ਤੁਸੀਂ ਕੀ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਸਾਨੂੰ ਆਪਣੇ ਵਿਚਾਰ ਸਾਡੇ ਤੱਕ ਪਹੁੰਚਾ ਸਕਦੇ ਹੋ ਤੇ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਵਿਚਾਰ ਬਾਕੀ ਦੇ ਦਰਸ਼ਕਾਂ ਦੇ ਨਾਲ, ਲੋਕਾਂ ਦੇ ਨਾਲ ਸਾਂਝੇ ਕਰੀਏ। ਤੇ ਸਭ ਤੋਂ ਪਹਿਲਾਂ ਅੱਜ ਗੱਲ ਕਰਦੇ ਹਾਂ ਜੀ, ਇੱਕ ਐਸੀ ਘਟਨਾ ਹੋਈ, ਹਾਲਾਂਕਿ ਇਹ ਪੰਜਾਬ ਦੇ ਵਿੱਚ ਤਾਂ ਨਹੀਂ ਹੋਈ, ਦਿੱਲੀ ਦੇ ਵਿੱਚ ਹੋਈ, ਪਰ ਇਸ ਘਟਨਾ ਨੇ ਬੜੇ ਸਾਰੇ ਸਵਾਲ ਖੜੇ ਕਰ ਦਿੱਤੇ ਨੇ, ਸਵਾਲ ਖੜੇ ਕੀਤੇ ਨੇ ਸਾਡੇ ਸਿਸਟਮ ਤੇ ਕਿ ਅਸੀਂ ਦਾਅਵਾ ਕਰਦੇ ਹਾਂ ਕਿ ਅਸੀਂ ਭਾਰਤ ਬਹੁਤ ਅੱਗੇ ਜਾ ਰਿਹਾ, ਭਾਰਤ ਵਿਕਾਸ ਕਰ ਰਿਹਾ, ਪਰ ਹਾਲੇ ਵੀ ਬਹੁਤ ਬੇਸਿਕ ਜੀਆਂ ਚੀਜ਼ਾਂ ਨੇ ਜਿਨ੍ਹਾਂ ਤੇ ਸਾਡਾ ਦੇਸ਼ ਜਾਂ ਫਿਰ ਸਾਡੇ ਦੇਸ਼ ਦਾ ਸਿਸਟਮ ਧਿਆਨ ਨਹੀਂ ਕਰਦਾ, ਗੌਰ ਨਹੀਂ ਕਰਦਾ। ਤੇ ਫਿਰ ਜਦੋਂ ਮੁਸੀਬਤ ਆਉਂਦੀ ਹੈ, ਆਪਦਾ ਬਣ ਕੇ ਆਉਂਦੀ ਆ, ਤੇ ਫਿਰ ਉਦੋਂ ਬੇਕਸੂਰ ਜਾਨਾਂ ਦਾ ਕਾਰਨ ਬਣਦੀ ਹੈ। ਤੁਹਾਨੂੰ ਪਤਾ ਹੈ ਕਿ ਦਿਨ ਭਰ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਜਿਹੜਾ IAS centre ਚਲਾਇਆ ਜਾ ਰਿਹਾ ਸੀ, ਜਿੱਥੇ ਕਿ ਭਵਿੱਖ ਦੇ IAS ਤਿਆਰ ਹੋ ਰਹੇ ਸੀ, ਉਹ IAS ਤਿਆਰ ਹੋ ਰਹੇ ਸੀ ਜਿਨ੍ਹਾਂ ਨੇ ਅੱਗੇ ਕਿਸੇ ਨਾ ਕਿਸੇ ਹਲਕੇ ਦਾ ਵਿਕਾਸ ਕਰਨਾ ਸੀ, ਲੋਕਾਂ ਦੇ ਕੰਮ ਕਰਨੇ ਸੀ। ਇਹ ਸੁਨਿਸ਼ਚਿਤ ਕਰਨਾ ਸੀਗਾ IAS ਬਣ ਕੇ ਕਿ ਹਰ ਇੱਕ ਨਾਗਰਿਕ ਨੂੰ ਉਸ ਦਾ ਬਣਦਾ ਹੱਕ ਮਿਲੇ, ਉਸ ਦਾ ਅਧਿਕਾਰ ਮਿਲੇ ਤੇ ਉਸ ਨੂੰ ਇਨਸਾਫ ਮਿਲੇ। ਪਰ ਖੁਦ ਜਿਸ ਕੁਰਸੀ ਤੇ ਬੈਠਣ ਦੇ ਲਈ ਤਿਆਰੀ ਕਰ ਰਹੇ ਸੀ ਨੌਜਵਾਨ ਵਿਦਿਆਰਥੀ, ਅੱਜ ਉਸੇ ਸਿਸਟਮ ਦੀ ਬਲੀ ਚੜ੍ਹ ਗਏ ਨੇ, ਕਿਉਂਕਿ ਦਿੱਲੀ ਦੇ ਓਲਡ ਰਜਿੰਦਰ ਨਗਰ ਦੇ ਵਿੱਚ basement ਦੇ ਵਿੱਚ ਇਹ IAS centre ਹੈ ਜਿਹੜਾ ਕੋਚਿੰਗ ਸੈਂਟਰ ਚਲਾਇਆ ਜਾ ਰਿਹਾ ਸੀ ਤੇ ਅਚਾਨਕ ਭਾਰੀ ਮੀਂਹ ਪੈਂਦਾ ਦਿੱਲੀ ਦੇ ਇਸ ਇਲਾਕੇ ਦੇ ਵਿੱਚ, ਪਾਣੀ ਆਸ-ਪਾਸ ਦਾ ਗਲੀਆਂ ਦਾ ਇਕੱਠਾ ਹੋ ਕੇ, ਨਾਲੀਆਂ ਦਾ ਇਕੱਠਾ ਹੋ ਕੇ ਇੱਧਰ ਇਸ basement ਦੇ ਵੱਲ ਆ ਜਾਂਦਾ ਤੇ ਦੇਖਦੇ ਹੀ ਦੇਖਦੇ ਕਹਿੰਦੇ ਕੁਝ ਹੀ ਮਿੰਟਾਂ ਦੇ ਵਿੱਚ basement ਦੇ ਵਿੱਚ ਜਿਹੜਾ 12 ਫੁੱਟ ਤੱਕ ਦਾ ਪਾਣੀ ਭਰ ਗਿਆ। ਜਿੰਨੇ ਕਿ ਲੋਕ, ਜਿੰਨੇ ਕੁ ਜਿਹੜੇ ਸਟੂਡੈਂਟ ਸੀਗੇ ਬਚ ਕੇ ਨਿਕਲ ਸਕੇ, ਉੱਪਰ ਚੜ੍ਹ ਆਏ ਪਾਣੀ ਦੇ ਚੜ੍ਹਨ ਤੋਂ ਪਹਿਲਾਂ ਉਹ ਬਚ ਗਏ, ਪਰ ਤਿੰਨ ਵਿਦਿਆਰਥੀ ਐਸੇ ਸੀ ਕਿ ਜਿਹੜੇ ਮੌਕੇ ਸਿਰ ਬਾਹਰ ਨਹੀਂ ਨਿਕਲ ਸਕੇ। ਤੇ ਬੜੇ ਮਾਯੂਸੀ ਨਾਲ ਕਹਿਣਾ ਪੈਂਦਾ ਕਿ ਇਹ ਸਾਡੇ ਭਵਿੱਖ ਦੇ ਬਣਨ ਵਾਲੇ IAS ਅਫਸਰ ਸਿਸਟਮ ਦੀ ਬਲੀ ਚੜ੍ਹ ਗਏ ਨੇ। ਤੇ basement ਜਿੱਥੇ ਸਿਰਫ ਤੁਸੀਂ ਚੀਜ਼ਾਂ ਸਟੋਰ ਕਰ ਸਕਦੇ ਹੋ, ਕੋਈ ਪਾਰਕਿੰਗ ਬਣਾ ਸਕਦੇ ਹੋ, ਉਸ basement ਦੇ ਵਿੱਚ ਜਿੱਥੇ ਕਿ ਇਹ ਪਾਸ ਹੀ ਨਹੀਂ ਸੀ ਕਿ ਕੋਈ ਕਲਾਸ ਲਾਈ ਜਾ ਸਕਦੀ ਹੈ, ਉਸ ਦੇ ਵਿੱਚ ਇਹ ਕੋਚਿੰਗ ਸੈਂਟਰ ਕਲਾਸਾਂ ਲਾ ਰਿਹਾ ਸੀ। ਲਾ ਵੀ ਕਿਹਦੀਆਂ ਰਿਹਾ ਸੀ? IAS ਦੇ ਸਟੂਡੈਂਟਸ ਦੀਆਂ ਜਾਂ IAS coaching centre ਦੀਆਂ। ਉਹ ਵਿਦਿਆਰਥੀਆਂ ਦੀਆਂ ਕਲਾਸਾਂ ਲੱਗਦੀਆਂ ਸੀ ਜਿਨ੍ਹਾਂ ਨੇ ਅੱਗੇ ਜਾ ਕੇ ਡਿਪਟੀ ਕਮਿਸ਼ਨਰ, ADC, SDM ਇਹ ਬਣਨਾ ਸੀਗਾ, ਵੱਡੇ ਵੱਡੇ ਅਹੁਦਿਆਂ ਤੇ ਉਹਨਾਂ ਨੇ ਤੈਨਾਤ ਹੋਣਾ ਸੀਗਾ। ਤੇ ਪਰ ਉਹ ਇਹ ਬੱਚਿਆਂ ਨੂੰ ਹੀ ਨਹੀਂ ਪਤਾ ਸੀ ਕਿ ਜਿਸ ਸਿਸਟਮ ਦੇ ਵਿੱਚ ਜਾ ਕੇ ਉਹਨਾਂ ਨੇ ਬੈਠਣਾ ਸੀ ਉਸੇ ਸਿਸਟਮ ਦੀ ਇਹ ਬਲੀ ਚੜ੍ਹ ਜਾਣਗੇ। ਫਿਲਹਾਲ ਰੌਲਾ ਬਹੁਤ ਹੋ ਰਿਹਾ, ਸਿਰਫ ਰੌਲਾ ਹੀ ਬਾਅਦ ਦੇ ਵਿੱਚ ਪੈ ਸਕਦਾ, ਕਿਉਂਕਿ ਜਿਹੜੇ ਨੌਜਵਾਨ ਚਲੇ ਗਏ ਨੇ, ਜਿਨ੍ਹਾਂ ਦੀਆਂ ਜਾਨਾਂ basement ਦੇ ਵਿੱਚ ਇਸ ਤਰੀਕੇ ਦੇ ਨਾਲ ਗਈਆਂ ਨੇ ਕਿ ਸੋਚਣ ਦੇ ਲਈ ਮਜਬੂਰ ਕਰਦੀਆਂ ਨੇ ਕਿ ਅੱਜ ਵੀ ਸਾਡਾ ਸਿਸਟਮ ਉਸੇ ਦਾ ਉਸੇ ਥਾਂ ਤੇ ਖੜਾ ਹੈ। ਪਾਸ ਚੀਜ਼ ਕਿਸੇ ਹੋਰ ਤਰੀਕੇ ਦੇ ਨਾਲ ਹੁੰਦੀ ਹੈ ਤੇ ਉਹਨੂੰ ਵਰਤਣ ਜਿਹੜੇ ਮਾਲਕ ਨੇ ਉਹ ਹੋਰ ਤਰੀਕੇ ਨਾਲ ਲੱਗ ਪੈਂਦੇ ਨੇ। ਇਸੇ ਤਰੀਕੇ ਦੇ ਨਾਲ ਇਹ IAS centre ਸੀਗਾ, ਜਿਹਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਦੋਂ ਫਿਰ ਇੰਨਾ ਸਭ ਕੁਝ ਹੋਇਆ, ਨਾਲ ਦੇ ਤਿੰਨ ਜਿਹੜੇ ਵਿਦਿਆਰਥੀ ਮਾਰੇ ਗਏ ਤੇ ਬੱਚੇ ਵੀ ਭੜਕੇ ਨੇ, ਬੱਚਿਆਂ ਨੇ ਪ੍ਰਦਰਸ਼ਨ ਵੀ ਕੀਤਾ, ਮਿਊਨਿਸਪਲ ਕਾਰਪੋਰੇਸ਼ਨ ਦਿੱਲੀ ਦੇ ਖਿਲਾਫ ਵੀ ਪ੍ਰਦਰਸ਼ਨ ਕੀਤਾ। ਉਧਰੋਂ ABP ਦੇ ਵੱਲੋਂ ਵੀ ਅੱਜ ਜਿਹੜੇ MCD ਦੇ ਮੇਅਰ ਦੇ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ। ਪੂਰੀ ਕਹਾਣੀ ਹੁਣ ਰਾਜਨੀਤੀ ਦੇ ਇਰਦ ਗਿਰਦ ਘੁੰਮ ਰਹੀ ਆ। ਕਾਂਗਰਸ ਵੀ ਇਲਜ਼ਾਮ ਲਾ ਰਹੀ ਆ ਕਿ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਸੀ, ਸਰਕਾਰ ਦੀ ਇਹ ਨਲਾਇਕੀ ਹੈ। ਸੋ ਇਸ ਕਰਕੇ ਇੱਕ ਵੱਡਾ ਹਾਦਸਾ ਹੋਇਆ, ਪਰ MCD ਘੱਟੋ ਘੱਟ ਇਹ ਜ਼ਿੰਮੇਵਾਰੀ ਚੁੱਕ ਸਕਦਾ ਸੀ, ਕਿਉਂਕਿ ਜੇਕਰ ਕੋਈ ਤੈਅ ਚੀਜ਼ ਤੈਅ ਕਾਨੂੰਨ ਦੇ ਤਹਿਤ ਨਹੀਂ ਹੋਈ ਤਾਂ ਫਿਰ ਉਸ ਦੀ ਚੈਕਿੰਗ ਕਰਨਾ ਤਾਂ ਤੁਹਾਡਾ ਹੀ ਫਰਜ਼ ਬਣਦਾ। ਸੋ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਚੈਕਿੰਗ ਨਹੀਂ ਕਰੋਗੇ ਤਾਂ ਫਿਰ ਇਸ ਤਰੀਕੇ ਦੇ ਹਾਦਸੇ ਵਾਪਰਦੇ ਰਹਿਣਗੇ। ਹੁਣ ਜਿਹੜੇ ਇਹਦੇ ਵਿੱਚ ਦੱਸਿਆ ਜਾ ਰਿਹਾ ਦੋ ਲੜਕੀਆਂ ਨੇ, ਇੱਕ ਲੜਕਾ ਸੀਗਾ ਜਿਨ੍ਹਾਂ ਦੀ ਮੌਤ ਹੋਈ ਹੈ। ਹੁਣ ਉਹਦੇ ਲਈ ਇਨਸਾਫ ਵੀ ਮੰਗਿਆ ਜਾ ਰਿਹਾ। ਵੱਖ-ਵੱਖ ਕੋਈ ਕੋਈ ਵਿਰੋਧੀ ਧਿਰਾਂ ਨੇ ਜਾਂ ਕੋਈ ਬੱਚੇ ਐਸੇ ਨੇ, ਉਹ ਮੰਗ ਰਹੇ ਨੇ ਕਿ ਮੁਆਵਜ਼ਾ ਪਰਿਵਾਰਾਂ ਨੂੰ ਮਿਲਣਾ ਚਾਹੀਦਾ ਘੱਟੋ ਘੱਟ 1 ਕਰੋੜ ਰੁਪਏ। ਪਰ ਇਸ ਚੀਜ਼ ਨੂੰ ਹੁਣ ਰਾਜਨੀਤਿਕ ਰੰਗਤ ਤਾਂ ਦੇ ਦਿੱਤੀ ਜਾਊਗੀ, ਪਰ ਇਹ ਨਹੀਂ ਦੇਖਿਆ ਜਾਊਗਾ ਕਿ ਇਸ ਕੋਚਿੰਗ ਸੈਂਟਰ ਦੇ ਤਰ੍ਹਾਂ ਦਿੱਲੀ ਜਾਂ ਆਸ-ਪਾਸ ਦੇ ਕਿਸੇ ਇਲਾਕੇ ਦੇ ਵਿੱਚ ਹੋਰ ਤਾਂ ਨਹੀਂ ਇਸ ਤਰੀਕੇ ਦੇ ਨਾਲ basement ਦੇ ਵਿੱਚ ਕੋਚਿੰਗ ਸੈਂਟਰ ਚਲਾਏ ਜਾ ਰਹੇ, ਕਿਉਂਕਿ ਬੜਾ ਅਹਿਮ ਹੋ ਜਾਂਦਾ ਜਦੋਂ basement ਦੇ ਵਿੱਚ ਤੁਸੀਂ ਕਿਸੇ ਨੂੰ ਬਿਠਾਉਂਦੇ ਹੋ ਤਾਂ basement ਦੇ ਵਿੱਚ ਜ਼ਿਆਦਾ ਖਤਰਾ ਹੁੰਦਾ ਹੈ, ਖਾਸ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਜਦੋਂ ਮੌਨਸੂਨ ਦੀ ਬਾਰਿਸ਼ ਪੈ ਰਹੀ ਹੋਵੇ। ਸੋ ਬਾਰਿਸ਼ ਨਾ ਆਉਂਦੀ ਫਿਰ ਤਾਂ ਇਹ ਹਾਦਸਾ ਨਹੀਂ ਹੋਣਾ ਸੀ, ਪਰ ਇੱਕੋ ਦਮ ਬਾਰਿਸ਼ ਆਈ ਹੈ ਤੇ ਜਿਹੜਾ ਪਾਣੀ ਗਲੀਆਂ ਜਾਂ ਸੀਵਰੇਜ ਦੇ ਰਾਹੀਂ ਬਾਹਰ ਜਾਣਾ ਸੀ ਉਹ ਸਿੱਧਾ ਇਸ basement ਦੇ ਵਿੱਚ ਜਾਣ ਲੱਗਿਆ। ਦੇਖਦੇ ਹੀ ਦੇਖਦੇ ਮਸਾਂ 2-4 ਮਿੰਟਾਂ ਦੇ ਵਿੱਚ ਇਹ basement ਪਾਣੀ ਦੇ ਨਾਲ ਫੁੱਲ ਹੋ ਗਈ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੇ ਬੱਚੇ ਅੰਦਰ ਕਲਾਸਾਂ ਲਾ ਰਹੇ ਸੀ, ਜਿਹੜੇ ਬਚ ਕੇ ਬਾਹਰ ਨਿਕਲੇ ਨੇ, ਉਹ ਕਿਸ ਤਰੀਕੇ ਦੇ ਨਾਲ ਆਏ ਹੋਣਗੇ ਤੇ ਜਿਹੜੇ 3 ਬੱਚੇ ਨਿਕਲ ਨਹੀਂ ਸਕੇ ਤੇ ਉਹਨਾਂ ਦਾ ਕੀ ਹਾਲ ਹੋਵੇਗਾ, ਕਿਉਂਕਿ ਉਹਨਾਂ ਨੇ ਕੋਸ਼ਿਸ਼ ਵੀ ਜ਼ਰੂਰ ਕੀਤੀ ਹੋਣੀ ਹੈ ਕਿ ਅਸੀਂ ਵੀ ਬਾਹਰ ਨਿਕਲ ਚੱਲੀਏ, ਪਰ ਉਹ ਨਿਕਲ ਨਹੀਂ ਪਾਏ। ਉਦੋਂ ਤੱਕ ਪਾਣੀ ਜ਼ਿਆਦਾ ਵੱਧ ਗਿਆ ਤੇ ਪਾਣੀ ਦੇ ਵਿੱਚ ਇਸ ਤਰੀਕੇ ਨਾਲ ਡੁੱਬਣ ਕਰਕੇ ਉਹਨਾਂ ਦੀ ਮੌਤ ਹੋ ਗਈ। ਜਿਸ ਕਲਾਸਰੂਮ ਦੇ ਵਿੱਚ ਉਹਨਾਂ ਨੇ IAS ਬਣਨ ਦਾ ਸੁਪਨਾ ਦੇਖਿਆ ਸੀ, ਉਹੀ ਕਲਾਸਰੂਮ ਉਹਨਾਂ ਦੀ ਜ਼ਿੰਦਗੀ ਦਾ ਕਾਲ ਬਣਿਆ। ਇੱਥੇ ਹੀ ਉਹਨਾਂ ਦੀ ਜ਼ਿੰਦਗੀ ਸਮਾਪਤ ਹੋਈ ਹੈ। ਪਰ ਸਵਾਲ ਖੜੇ ਕਰਕੇ ਗਈ ਹੈ, ਚਾਹੇ ਦਿੱਲੀ ਹੋਵੇ, ਚਾਹੇ ਪੰਜਾਬ ਹੋਵੇ ਜਾਂ ਫਿਰ ਪੰਜਾਬ ਦਾ ਕੋਈ ਵੀ ਵੱਡਾ ਸ਼ਹਿਰ ਹੋਵੇ, basement ਦੇ ਵਿੱਚ ਅਸੀਂ ਦੇਖਦੇ ਹਾਂ ਕਿ ਹਾਲੇ ਵੀ ਬਹੁਤ ਸਾਰੀਆਂ ਇਸ ਤਰੀਕੇ ਦੇ ਨਾਲ ਚੀਜ਼ਾਂ ਚੱਲਦੀਆਂ ਨੇ ਤੇ ਇਹ ਹੋਣਾ ਚਾਹੀਦਾ। ਹੁਣ ਇੱਕ ਪ੍ਰੋਪਰ ਜਾਂਚ ਚੱਲਣੀ ਚਾਹੀਦੀ ਹੈ, ਇੱਕ ਚੈਕਿੰਗ ਮੁਹਿੰਮ ਚੱਲਣੀ ਚਾਹੀਦੀ ਹੈ ਕਿ ਜਿੰਨੇ ਵੀ ਸ਼ਹਿਰਾਂ ਦੇ ਵਿੱਚ ਜਾਂ ਜਿੰਨੀ ਵੀ ਮਿਊਨਿਸਪਲ ਕਾਰਪੋਰੇਸ਼ਨ ਨੇ ਦੇਸ਼ ਦੀਆਂ, ਸਭ ਨੂੰ ਸਤਰਕ ਹੋਣਾ ਚਾਹੀਦਾ, ਸਭ ਨੂੰ ਇਹ ਚੈੱਕ ਕਰਨਾ ਚਾਹੀਦਾ ਕਿ ਕਿਧਰੇ basement ਦੇ ਵਿੱਚ ਬੱਚਿਆਂ ਨੂੰ ਬਿਠਾ ਕੇ ਇਸ ਤਰੀਕੇ ਨਾਲ ਉਹਨਾਂ ਦੀ ਜਾਨ ਦੇ ਨਾਲ ਖਿਲਵਾੜ ਤਾਂ ਨਹੀਂ ਕੀਤਾ ਜਾ ਰਿਹਾ, ਕਿਉਂਕਿ ਜਿਹੜੇ ਹੁਣ ਬੱਚੇ ਚਲੇ ਗਏ ਉਹਨਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਵਾਪਸ ਨਹੀਂ ਲਿਆ ਸਕਦਾ। ਪਰ ਇਸ ਤਰੀਕੇ ਦੇ ਨਾਲ ਹੋਰ ਬੱਚੇ ਨਾ ਚਲੇ ਜਾਣ, ਇਸ ਦਾ ਖਿਆਲ ਰੱਖਿਆ ਜਾ ਸਕਦਾ। ਸੋ ਬੇਹੱਦ ਸ਼ਰਮਨਾਕ ਕਰਨ ਵਾਲਾ ਇਹ ਜਿਹੜੀ ਘਟਨਾ ਇਹ ਦਿੱਲੀ ਦੇ ਵਿੱਚ ਵਾਪਰੀ ਹੈਗੀ ਆ। ਜਿਵੇਂ ਮੈਂ ਪਹਿਲਾਂ ਕਿਹਾ ਕਿ ਰਾਜਨੀਤੀ ਹੋਣ ਲੱਗ ਗਈ ਆ, ਸੋ ਰਾਜਨੀਤੀ ਤਾਂ ਹੋਵੇਗੀ, ਪਰ ਅਸਲ ਦੇ ਵਿੱਚ ਹੁਣ ਪੁਲਿਸ ਨੇ ਇਸ ਕੋਚਿੰਗ ਸੈਂਟਰ ਦੇ ਮਾਲਕ ਤੇ ਜਿਹੜਾ ਉਹਦਾ ਕੋਆਰਡੀਨੇਟਰ ਜਿਹੜਾ ਚਲਾ ਰਿਹਾ ਸੀ, ਜਿਹਦੀ ਦੇਖ ਰੇਖ ਹੇਠ 'ਚ ਚੱਲ ਰਿਹਾ ਸੀ, ਉਹਨਾਂ ਦੋਨਾਂ ਦੇ ਖਿਲਾਫ ਪਰਚਾ ਜਿਹੜਾ ਦਰਜ ਕੀਤਾ ਹੈ। ਕਾਰਵਾਈ ਚੱਲ ਰਹੀ ਹੈ। ਕਦੋਂ ਕਿਵੇਂ ਕਿਸੇ ਤਰੀਕੇ ਨਾਲ ਗ੍ਰਿਫਤਾਰੀ ਹੋਏਗੀ, ਸਜ਼ਾ ਕੀ ਮਿਲੇਗੀ, ਇਹ ਵਕਤ ਤੈਅ ਕਰੇਗਾ ਤੇ ਅਦਾਲਤ ਤੈਅ ਕਰੇਗੀ। ਪਰ ਇਸ ਤਰੀਕੇ ਦੇ ਨਾਲ ਨਾ ਹੋਵੇ, ਸੋ ਸਭ ਨੂੰ ਖਿਆਲ ਰੱਖਣਾ ਚਾਹੀਦਾ, ਸਾਨੂੰ ਖੁਦ ਨੂੰ ਵੀ ਖਿਆਲ ਰੱਖਣਾ ਚਾਹੀਦਾ ਕਿ ਕਿਤੇ ਸਾਡੇ ਬੱਚੇ ਇਸ ਤਰੀਕੇ ਦੇ ਨਾਲ ਕਿਸੇ basement ਦੇ ਵਿੱਚ ਬੈਠ ਕੇ ਆਪਣੀ ਜਾਨ ਨੂੰ ਖਤਰਾ ਤਾਂ ਨਹੀਂ ਪਾ ਰਹੇ।
ਅੱਗੇ ਵਧਦੇ ਹਾਂ ਜੀ, ਥੋੜਾ ਜਿਹਾ ਅੱਗੇ ਚੱਲਦੇ ਹਾਂ। ਤੁਹਾਨੂੰ ਪਤਾ ਹੋਣਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਵਿਚਕਾਰ ਜਿਹੜੀ ਜ਼ੁਬਾਨੀ ਜੰਗ ਚੱਲਦੀ ਆ ਰਹੀ ਸੀ, ਉਹ ਹੁਣ ਸ਼ਾਇਦ ਅੱਗੇ ਨਜ਼ਰ ਨਹੀਂ ਆਊਗੀ, ਕਿਉਂਕਿ ਬਨਵਾਰੀ ਲਾਲ ਪੁਰੋਹਿਤ ਦਾ ਜਿਹੜਾ ਅਸਤੀਫਾ ਉਹ ਮਨਜ਼ੂਰ ਕੀਤਾ ਜਾ ਚੁੱਕਾ ਹੈ ਦੇਸ਼ ਦੇ ਰਾਸ਼ਟਰਪਤੀ ਸਾਹਿਬਾ ਦੇ ਵੱਲੋਂ। ਇਕੱਲੇ ਇਹ ਹੀ ਨਹੀਂ, ਬਾਕੀ 7-8 ਸੂਬਿਆਂ ਦੇ ਹੋਰ ਰਾਜਪਾਲ ਨੇ ਜਿਹੜੇ ਬਦਲੇ ਨੇ, ਤਾਂ ਪੰਜਾਬ ਨੂੰ ਹੁਣ ਨਵਾਂ ਰਾਜਪਾਲ ਮਿਲ ਗਿਆ। ਗੁਲਾਬ ਚੰਦ ਕਟਾਰੀਆ ਦੇ ਰੂਪ ਦੇ ਵਿੱਚ ਪੰਜਾਬ ਨੂੰ ਨਵਾਂ ਰਾਜਪਾਲ ਮਿਲਿਆ। ਬਨਵਾਰੀ ਲਾਲ ਪੁਰੋਹਿਤ ਨੇ ਤੁਹਾਨੂੰ ਦੱਸ ਦਿੰਦੇ ਆ ਕਿ ਅਸਤੀਫਾ ਉਹਨਾਂ ਨੇ 5 ਮਹੀਨੇ ਪਹਿਲਾਂ ਹੀ ਪਾ ਦਿੱਤਾ ਸੀ, ਪਰ ਇਹਨਾਂ ਦਾ ਅਸਤੀਫਾ ਜਿਹੜਾ ਉਹ ਸਵੀਕਾਰ ਨਹੀਂ ਹੋਇਆ ਸੀ ਤੇ ਆਖਿਰਕਾਰ ਹੁਣ ਜਾ ਕੇ ਰਾਸ਼ਟਰਪਤੀ ਦੇ ਵੱਲੋਂ ਉਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਗਿਆ। ਤੇ ਇਸ ਤੋਂ ਪਹਿਲਾਂ ਅਸੀਂ ਦੇਖਿਆ ਕਿ ਬਹੁਤ ਸਾਰੇ ਚਿੱਠੀਆਂ ਦਾ ਆਦਾਨ ਪ੍ਰਦਾਨ, ਬਹੁਤ ਸਾਰੇ 8-9 ਮਸਲੇ ਐਸੇ ਸੀ ਜਿਨ੍ਹਾਂ ਦੇ ਵਿੱਚ ਪੇਚ ਫਸੇ ਨੇ CM Bhagwant Singh ਮਾਨ ਹੋਰਾਂ ਦੇ ਤੇ ਬਨਵਾਰੀ ਲਾਲ ਪੁਰੋਹਿਤ ਰਾਜਪਾਲ ਹੋਰਾਂ ਦੇ। ਤੇ ਇਸ ਤੋਂ ਬਾਅਦ ਇੱਕ ਬਿਆਨ ਵੀ ਆਇਆ ਤੇ CM Bhagwant Singh ਮਾਨ ਹੋਰਾਂ ਨੇ ਕਿਹਾ ਕਿ ਉਹਨਾਂ ਦੀ ਕੋਈ ਨਿੱਜੀ ਰੰਜਿਸ਼ ਨਹੀਂ ਹੈ ਰਾਜਪਾਲ ਹੋਰਾਂ ਦੇ ਨਾਲ, ਜਿਹੜੇ ਕਿ ਹੁਣ ਆਊਟਗੋਇੰਗ ਰਾਜਪਾਲ ਹੋ ਗਏ ਨੇ, ਹੁਣ ਉਹ ਆਪਣਾ ਅਸਤੀਫਾ ਉਹਨਾਂ ਦਾ ਮਨਜ਼ੂਰ ਹੋ ਗਿਆ ਤੇ ਹੁਣ ਗੁਲਾਬ ਚੰਦ ਕਟਾਰੀਆ ਆ ਜਾਣਗੇ। ਤੇ ਪਰ ਉਹਨਾਂ ਨੇ ਸਵਾਲ ਇਹ ਜ਼ਰੂਰ ਚੁੱਕੇ ਨੇ ਕਿ ਜਿਸ ਤਰੀਕੇ ਦੇ ਨਾਲ ਬਾਕੀ ਸੂਬਿਆਂ ਦੇ ਵਿੱਚ ਜਿੱਥੇ BJP ਦੀ ਸਰਕਾਰ, ਸੂਬਾ ਸਰਕਾਰ ਹੁੰਦੀ ਹੈ, ਉੱਥੋਂ ਦੇ ਰਾਜਪਾਲ ਐਦਾਂ ਨਹੀਂ ਕਰਦੇ, ਪਰ ਜਿੱਥੇ BJP ਦੀ ਸਰਕਾਰ ਨਹੀਂ ਹੈ ਸੂਬੇ ਦੇ ਵਿੱਚ, ਉੱਥੇ ਦੇ ਰਾਜਪਾਲ ਫਿਰ ਸਰਕਾਰਾਂ ਦੇ ਨਾਲ ਇਸ ਤਰੀਕੇ ਨਾਲ ਕਰਦੇ ਨੇ। ਸਰਹੱਦੀ ਇਲਾਕਿਆਂ ਤੇ ਜਾਣ ਦੇ ਲਈ ਵੀ ਜਿਹੜਾ ਇੱਕ ਤਕਰਾਰ ਸੀ, ਇਹ ਬੀਤੇ ਦਿਨੀ ਸਾਨੂੰ ਦੇਖਣ ਨੂੰ ਦੋਨਾਂ ਦੇ ਦਰਮਿਆਨ ਦੇਖਣ ਨੂੰ ਮਿਲੀ ਸੀ। ਤਾਂ ਹੁਣ CM ਜਿਹੜੇ ਮਾਨ ਨੇ ਤੇ ਉਹ ਇਹ ਕਹਿ ਰਹੇ ਨੇ ਕਿ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ। ਹੁਣ ਜਿਹੜੇ ਨਵੇਂ ਰਾਜਪਾਲ ਨੇ ਉਹਨਾਂ ਦੇ ਲਈ ਵੀ ਉਮੀਦ ਕੀਤੀ ਜਾ ਰਹੀ ਹੈ ਕਿ ਠੀਕ ਉਹ ਸਰਕਾਰ ਦੇ ਨਾਲ ਮਿਲ ਕੇ ਕੰਮ ਕਰਨਗੇ ਜਾਂ ਗਾਈਡੈਂਸ ਜ਼ਰੂਰ ਆਪਣੀ ਦੇਣਗੇ। ਪਰ ਗੁਲਾਬ ਚੰਦ ਕਟਾਰੀਆ ਦੇ ਬਾਰੇ ਦੱਸ ਦਿੰਦੇ ਆ ਕਿ ਗੁਲਾਬ ਚੰਦ ਕਟਾਰੀਆ ਜਿਹੜੇ ਹੁਣ ਨਵੇਂ ਪੰਜਾਬ ਦੇ ਰਾਜਪਾਲ ਬਣਨ ਜਾ ਰਹੇ ਨੇ, ਜਿਨ੍ਹਾਂ ਦੇ ਨਾਂ ਦੀ ਚੋਣ ਹੋ ਚੁੱਕੀ ਹੈ, ਸਹੁੰ ਚੁੱਕ ਲੈਣਗੇ 1-2 ਦਿਨ ਦੇ ਵਿੱਚ ਉਹ। ਤੇ ਗੁਲਾਬ ਚੰਦ ਕਟਾਰੀਆ ਬੇਸਿਕਲੀ ਰਾਜਸਥਾਨ ਤੋਂ ਸੰਬੰਧ ਰੱਖਦੇ ਨੇ, ਰਾਜਸਥਾਨ BJP ਦੇ ਇੱਕ ਕੱਦਾਵਰ ਨੇਤਾ ਰਹੇ ਨੇ। ਪਿੱਛੇ ਇਸ ਵੇਲੇ ਇਸ ਤੋਂ ਪਹਿਲਾਂ ਅਸਾਮ ਦੇ ਉਹ ਰਾਜਪਾਲ ਸੀਗੇ ਤੇ ਹੁਣ ਉਹਨਾਂ ਨੂੰ ਪੰਜਾਬ ਦੇ ਰਾਜਪਾਲ ਲਾਇਆ ਗਿਆ। ਸੋ ਗੁਲਾਬ ਚੰਦ ਕਟਾਰੀਆ ਆਏ ਨੇ ਤੇ ਪੰਜਾਬ ਸਰਕਾਰ ਦੇ ਨਾਲ ਤਾਲਮੇਲ ਨਵੇਂ ਰਾਜਪਾਲ ਦਾ ਕਿਵੇਂ ਬੈਠੇਗਾ, ਇਹ ਹਰ ਇੱਕ ਦੇ ਮਨ ਦੇ ਵਿੱਚ ਹੋਣਾ। ਤੁਸੀਂ ਵੀ ਸੋਚ ਰਹੇ ਹੋਗੇ ਕਿ ਕਿਧਰੇ ਬਨਵਾਰੀ ਲਾਲ ਪੁਰੋਹਿਤ ਦੀ ਤਰ੍ਹਾਂ ਗੁਲਾਬ ਚੰਦ ਕਟਾਰੀਆ ਤੇ CM Bhagwant Singh ਮਾਨ ਜਾਂ ਪੰਜਾਬ ਸਰਕਾਰ ਆਮੋ ਸਾਹਮਣੇ ਹੁੰਦੀ ਨਜ਼ਰ ਤਾਂ ਨਹੀਂ ਆਊਗੀ, ਕਿਉਂਕਿ CM Bhagwant Singh ਮਾਨ ਹੋਰਾਂ ਨੇ ਬਨਵਾਰੀ ਲਾਲ ਪੁਰੋਹਿਤ ਤੇ ਇਲਜ਼ਾਮ ਇਹੀ ਲਾਏ ਸੀ ਕਿ ਜਾਣਬੁੱਝ ਕੇ ਦਖਲਅੰਦਾਜ਼ੀ ਕੀਤੀ ਜਾਂਦੀ ਹੈ। ਤੇ ਕੱਲ੍ਹ ਤਾਂ CM ਮਾਨ ਨੇ ਇਹ ਵੀ ਕਹਿ ਦਿੱਤਾ ਸੀ ਕਿ ਰਾਜਪਾਲ ਅਕਸਰ ਦੌਰਾ ਕਰਨ ਨਿਕਲ ਜਾਂਦੇ ਨੇ ਤੇ ਉਹਨਾਂ ਦੀ ਅੱਧੀ ਸਰਕਾਰ ਨਾਲ ਲੈ ਜਾਂਦੇ ਆ। ਰਾਜਪਾਲ ਨੇ ਫਿਰ ਕਿਹਾ ਸੀ ਕਿ ਮੇਰੇ ਨਾਲ ਸਿਰਫ ਸਪੈਸ਼ਲ ਚੀਫ ਸੈਕਟਰੀ ਤੇ DGP Punjab ਹੀ ਹੁੰਦੇ ਨੇ ਤੇ 2-3 ਦਿਨ ਦਾ ਉਹਨਾਂ ਦਾ ਦੌਰਾ ਹੁੰਦਾ ਤੇ ਉਹ 2-3 ਦਿਨ ਉਹਨਾਂ ਦੇ ਨਾਲ ਰਹਿੰਦੇ ਨੇ। ਸੋ ਇਸ ਤਰੀਕੇ ਨਾਲ ਬਹੁਤ ਸਾਰੀਆਂ ਤਕਰਾਰਾਂ ਚੱਲੀਆਂ। ਇੱਕ ਸਮਾਂ ਉਹ ਵੀ ਸੀ ਜਦੋਂ CM Bhagwant Singh ਮਾਨ ਨੇ ਇਹ ਕਹਿ ਕੇ ਇੱਕ ਤੰਜ ਵੀ ਮਾਰਿਆ ਸੀ ਰਾਜਪਾਲ ਨੂੰ ਕਿ ਰਾਜਪਾਲ ਦੇ ਵੱਲੋਂ ਉਹਨਾਂ ਨੂੰ ਚਿੱਠੀਆਂ ਦੇ ਰੂਪ ਦੇ ਵਿੱਚ ਲਗਾਤਾਰ ਲਵ ਲੈਟਰ ਭੇਜੇ ਜਾਂਦੇ ਨੇ। ਉਦੋਂ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਸਪਸ਼ਟੀਕਰਨ ਰਾਜਪਾਲ ਚਾਹੁੰਦੇ ਸੀ ਪੰਜਾਬ ਦੇ ਮੁੱਖ ਮੰਤਰੀ ਦੇ ਕੋਲੋਂ। ਸੋ ਇਸ ਕਰਕੇ ਚਿੱਠੀਆਂ ਦੇ ਆਦਾਨ ਪ੍ਰਦਾਨ ਨੂੰ ਲੈ ਕੇ ਵੀ ਕਾਫੀ ਗਹਿਮਾ ਗਹਿਮੀ, ਖਿੱਚਮਤਾਣੀ ਦੋਨਾਂ ਆਗੂਆਂ ਦੇ ਵਿਚਕਾਰ ਦੇਖਣ ਨੂੰ ਮਿਲੀ ਸੀ। ਪਰ ਹੁਣ ਅਸੀਂ ਵੀ ਉਮੀਦ ਕਰਦੇ ਹਾਂ, ਪੰਜਾਬ ਦੇ ਸਾਰੇ ਲੋਕ ਉਮੀਦ ਕਰਨਗੇ ਕਿ ਜਿਸ ਤਰੀਕੇ ਦੇ ਨਾਲ ਬਨਵਾਰੀ ਲਾਲ ਪੁਰੋਹਿਤ ਹੋਰਾਂ ਦੇ ਨਾਲ ਜੋ ਵੀ ਹੋ ਰਿਹਾ ਸੀ ਜਾਂ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਇਲਜ਼ਾਮ ਲਾਏ ਕਿ ਰਾਜਪਾਲ ਜਾਣਬੁੱਝ ਕੇ ਤੰਗ ਕਰਦੇ ਸੀ, ਇਸ ਨਵੇਂ ਜਿਹੜੇ ਰਾਜਪਾਲ ਨੇ ਗੁਲਾਬ ਚੰਦ ਕਟਾਰੀਆ ਤੇ ਉਹਨਾਂ ਦੀ ਸਰਕਾਰ ਤੇ CM Bhagwant Singh ਮਾਨ ਦੇ ਹੋਰਾਂ ਦੇ ਨਾਲ ਟਿਊਨਿੰਗ ਚੰਗੀ ਤਰ੍ਹਾਂ ਬੈਠ ਜਾਏਗੀ, ਕਿਉਂਕਿ ਜੇਕਰ ਦੋਨਾਂ ਵਿਚਕਾਰ ਟਿਊਨਿੰਗ ਨਹੀਂ ਹੈ, ਚੰਗਾ ਤਾਲਮੇਲ ਨਹੀਂ ਹੈ, ਤਾਂ ਫਿਰ ਕੰਮ ਪੈਰਲਲ ਤਰੀਕੇ ਦੇ ਨਾਲ ਨਹੀਂ ਚੱਲਣਗੇ। ਸੋ ਜਿਸ ਤਰੀਕੇ ਦਾ ਮਾਹੌਲ ਪਹਿਲਾਂ ਹੋਇਆ ਉਸ ਤਰੀਕੇ ਦਾ ਮਾਹੌਲ ਹੁਣ ਅੱਗੇ ਨਾ ਹੋਵੇ, ਇਹ ਹਰ ਕੋਈ ਉਮੀਦ ਕਰ ਰਿਹਾ। ਤਾਂ ਜੇਕਰ ਚੰਗਾ ਮਾਹੌਲ ਦੋਨਾਂ ਆਗੂਆਂ ਦੇ ਵਿਚਕਾਰ ਹੋਊਗਾ ਤਾਂ ਜਿਹੜੇ ਪੰਜਾਬ ਦੇ ਕੰਮ ਨੇ, ਵਿਕਾਸ ਦੇ ਕੰਮ ਨੇ, ਇਸੇ ਤਰੀਕੇ ਨਾਲ ਅੱਗੇ ਵਧਦੇ ਰਹਿਣਗੇ ਤੇ ਕੋਈ ਨਹੀਂ ਚਾਹੂਗਾ ਕਿ ਇਸ ਵਾਰ ਵੀ ਜਾਂ ਅੱਗੇ ਵੀ ਇਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਜਾਂ ਫਿਰ ਪੰਜਾਬ ਦੇ CM ਤੇ ਰਾਜਪਾਲ ਪੰਜਾਬ ਦਿਆਂ ਦੇ ਵਿਚਕਾਰ ਇਸ ਤਰੀਕੇ ਦੇ ਨਾਲ ਤਕਰਾਰਬਾਜ਼ੀ ਚੱਲਦੀ ਰਹੇ, ਕਿਉਂਕਿ ਪੰਜਾਬ ਦੇ ਲਈ ਘੱਟੋ ਘੱਟ ਇਹ ਚੰਗੀ ਨਹੀਂ ਹੈ, ਨਾ ਹੀ ਪੰਜਾਬ ਦੇ ਲੋਕਾਂ ਦੇ ਲਈ ਚੰਗੀ ਆ। ਅੱਗੇ ਵਧਾਂਗੇ, ਇੱਕ ਤੁਹਾਨੂੰ ਖਬਰ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਤਕਰੀਬਨ ਅੱਜ ਤੋਂ 160-70 ਸਾਲ ਪਹਿਲਾਂ ਜਿਹੜਾ ਜਹਾਜ਼ ਬਲਟਿਕ ਸੀ ਦੇ ਵਿੱਚ ਗੁੰਮ ਹੋਇਆ ਸੀ, ਤੂਫਾਨ ਦੇ ਵਿੱਚ ਰੁੜ ਗਿਆ ਸੀ, ਤੇ ਉਹ ਅੱਜ 170 ਸਾਲ ਬਾਅਦ ਜਾ ਕੇ ਮਿਲਿਆ। ਉਸ ਜਹਾਜ਼ ਦੇ ਵਿੱਚ ਕਿਹੜਾ ਖਜ਼ਾਨਾ, ਦਾਰੂ ਦਾ ਉਹ ਕਿਹੜਾ ਖਜ਼ਾਨਾ ਜਿਹੜਾ ਬੇਸ਼ਕੀਮਤੀ ਹੈ, ਉਹਦੇ ਬਾਰੇ ਵੀ ਦੱਸਾਂਗੇ। ਪਰ ਇਸ ਤੋਂ ਪਹਿਲਾਂ ਗੱਲ ਕਰਨੀ ਬਣਦੀ ਹੈ ਪੈਰਿਸ ਓਲੰਪਿਕ ਦੀ। ਪੈਰਿਸ ਓਲੰਪਿਕ ਦੇ ਵਿੱਚ ਅੱਜ ਜਿਹੜਾ ਦੂਸਰੇ ਹੀ ਦਿਨ ਭਾਰਤ ਨੇ ਆਪਣਾ ਖਾਤਾ ਖੋਲ੍ਹ ਲਿਆ। ਮਨੂ ਭਾਕਰ ਨੇ 10 ਮੀਟਰ ਏਅਰ ਪਿਸਟਲ ਦੇ ਮੁਕਾਬਲੇ 'ਚ, ਨਿਸ਼ਾਨੇਬਾਜ਼ੀ ਦੇ ਮੁਕਾਬਲੇ 'ਚ ਜਿਹੜਾ ਮੈਡਲ ਆ ਉਹ ਬ੍ਰੌਂਜ਼ ਜਿੱਤ ਲਿਆ। ਤੀਸਰੇ ਨੰਬਰ ਤੇ ਮਨੂ ਭਾਕਰ ਆਈ ਆ। ਬਹੁਤ ਬਹੁਤ ਮਨੂ ਭਾਕਰ ਨੂੰ ਵਧਾਈ, ਉਹਨਾਂ ਦੇ ਪਰਿਵਾਰ ਨੂੰ ਵੀ ਵਧਾਈ, ਕਿਉਂਕਿ ਟੋਕੀਓ ਓਲੰਪਿਕ ਦੇ ਵਿੱਚ ਵੀ ਮਨੂ ਭਾਕਰ ਨੇ ਜਿਹੜਾ ਮੈਡਲ ਜਿੱਤਿਆ ਸੀ, ਉਸੇ ਤੋਂ ਉਮੀਦ ਸੀ ਕਿ ਮਨੂ ਭਾਕਰ ਪੈਰਿਸ ਓਲੰਪਿਕ ਦੇ ਵਿੱਚ ਵੀ ਜਾ ਕੇ ਦੇਸ਼ ਦੇ ਲਈ ਤਗਮਾ ਜਿੱਤੇਗੀ। ਤਾਂ ਮਨੂ ਭਾਕਰ ਨੇ ਇਤਿਹਾਸ ਸਿਰਜ ਦਿੱਤਾ। ਇਸ ਕਰਕੇ ਕਿ ਇੱਕ ਤਾਂ ਉਹਨਾਂ ਨੇ ਪਹਿਲਾਂ ਟੋਕੀਓ 'ਚ ਜਿੱਤਿਆ, ਟੋਕੀਓ ਓਲੰਪਿਕ ਤੋਂ ਬਾਅਦ ਹੁਣ ਪੈਰਿਸ ਓਲੰਪਿਕ ਦੇ ਵਿੱਚ ਜਿੱਤਿਆ ਤਮਗਾ। ਪਰ ਇਸ ਵਾਰ ਖਾਸ ਇਹ ਹੈ ਕਿ ਮਨੂ ਭਾਕਰ ਨੇ ਤਮਗਾ ਜਿੱਤਣ ਦੀ ਸ਼ੁਰੂਆਤ ਆਪਣੇ ਨਾਂ ਦੇ ਨਾਲ ਕੀਤੀ ਹੈ, ਯਾਨੀ ਕਿ ਪਹਿਲਾ ਭਾਰਤ ਦਾ ਪੈਰਿਸ ਓਲੰਪਿਕ ਦੇ ਵਿੱਚ ਜਿਹੜਾ ਮੈਡਲ ਜਿੱਤਿਆ ਉਹ ਨਿਸ਼ਾਨੇਬਾਜ਼ ਮਨੂ ਭਾਕਰ ਨੇ ਜਿੱਤਿਆ। ਸੋ ਅੱਗੇ ਬਹੁਤ ਸਾਰੇ ਮੈਡਲ ਆਉਣ ਦੀ ਉਮੀਦ ਆ, ਹਾਲੇ ਤਾਂ ਸਿਰਫ ਇੱਕ ਆਇਆ। ਤੇ ਟੋਕੀਓ ਓਲੰਪਿਕ ਦੇ ਵਿੱਚ ਭਾਰਤੀ ਐਥਲੀਟਾਂ ਖਿਡਾਰੀਆਂ ਨੇ ਬਿਹਤਰੀਨ ਪ੍ਰਦਰਸ਼ਨ ਕੀਤਾ ਸੀ ਤੇ ਉਮੀਦ ਹੈ ਕਿ ਉਸ ਤੋਂ ਵੀ ਬਿਹਤਰ ਇਸ ਪੈਰਿਸ ਓਲੰਪਿਕ ਦੇ ਵਿੱਚ ਭਾਰਤੀ ਐਥਲੀਟ ਤੇ ਖਿਡਾਰੀ ਆਪਣਾ ਪ੍ਰਦਰਸ਼ਨ ਕਰਨਗੇ। ਹਾਕੀ ਦਾ ਕੱਲ੍ਹ ਮੈਚ ਜਿਨ੍ਹਾਂ ਨੇ ਦੇਖਿਆ ਤੁਹਾਨੂੰ ਸਭ ਨੂੰ ਯਾਦ ਹੋਣਾ, ਕਿਉਂਕਿ ਜਦੋਂ ਤੁਸੀਂ ਆਪਣੀ ਟੀਮ ਨੂੰ ਖੇਡਦਾ ਦੇਖਦੇ ਹੋ ਤਾਂ ਇੱਕ ਵੱਖਰੇ ਤਰੀਕੇ ਦਾ ਜਨੂਨ ਤੇ ਜੋਸ਼ ਤੁਹਾਨੂੰ ਨਜ਼ਰ ਆਉਂਦਾ। ਸੋ ਜਿਨ੍ਹਾਂ ਨੇ ਕੱਲ੍ਹ ਰਾਤ ਹੋਇਆ ਮੈਚ ਇੰਡੀਆ ਤੇ ਨਿਊਜ਼ੀਲੈਂਡ ਦੇ ਵਿਚਕਾਰ ਦੇਖਿਆ ਹਾਕੀ ਦਾ, ਤੇ ਉਹਨਾਂ ਨੂੰ ਸਮਝ ਆ ਗਿਆ ਹੋਣਾ ਕਿ ਟੀਮ ਇੰਡੀਆ ਜਿਹੜੀ ਹਾਕੀ ਦੀ ਇੱਕ ਵਾਰ ਆਪਣੇ ਰੰਗ ਦੇ ਵਿੱਚ ਹੁਣ ਨਜ਼ਰ ਆ ਰਹੀ ਹੈ, ਪੁਰਾਣੇ ਰੰਗ ਦੇ ਵਿੱਚ, ਉਹ ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਜਿਹੜਾ ਟੋਕੀਓ ਓਲੰਪਿਕ ਦੇ ਵਿੱਚ ਹਾਕੀ ਟੀਮ ਇੰਡੀਆ ਨੇ ਪ੍ਰਦਰਸ਼ਨ ਕਰਕੇ ਮੈਡਲ ਜਿੱਤਿਆ ਸੀ, ਕਈ ਸਾਲਾਂ ਦਾ ਸੋਕਾ ਹਾਕੀ ਦੇ ਵਿੱਚ ਉਹ ਦੂਰ ਕੀਤਾ ਸੀ। ਤਾਂ ਪੈਰਿਸ ਓਲੰਪਿਕ ਦੇ ਵਿੱਚ ਭਾਰਤੀ ਹਾਕੀ ਟੀਮ ਦਾ ਮੁਕਾਬਲਾ ਨਿਊਜ਼ੀਲੈਂਡ ਦੀ ਤਕੜੀ ਟੀਮ ਦੇ ਨਾਲ ਸੀ ਤੇ ਪਹਿਲਾਂ ਨਿਊਜ਼ੀਲੈਂਡ ਅੱਗੇ ਸੀ ਇੱਕ ਫਸਟ ਜਿਹੜਾ ਕੁਆਟਰ ਦੇ ਵਿੱਚ, ਤੇ ਨਿਊਜ਼ੀਲੈਂਡ 1-0 ਦੇ ਨਾਲ ਅੱਗੇ ਸੀ, ਪਰ ਬਾਅਦ ਦੇ ਵਿੱਚ ਸਾਡੇ ਖਿਡਾਰੀਆਂ ਨੇ ਬਿਹਤਰੀਨ ਪ੍ਰਦਰਸ਼ਨ ਕੀਤਾ ਤੇ ਫਿਰ ਇੱਕ ਤੋਂ ਬਾਅਦ ਇੱਕ ਕਰਕੇ ਗੋਲ ਕੀਤੇ। ਇੱਕ ਸਮਾਂ ਸੀ ਕਿ ਦੋਨੋਂ ਟੀਮਾਂ 2-2 ਦੀ ਬਰਾਬਰੀ ਤੇ ਸੀ ਤੇ ਬਾਅਦ ਦੇ ਵਿੱਚ ਕਪਤਾਨ ਹਰਮਨਪ੍ਰੀਤ ਦੇ ਵੱਲੋਂ ਜਿਹੜੇ ਹਰਮਨਪ੍ਰੀਤ ਦੇ ਵੱਲੋਂ ਇੱਕ ਸਟ੍ਰੋਕ ਦੇ ਨਾਲ ਗੋਲ ਕੀਤਾ ਗਿਆ ਤੇ ਮੁਕਾਬਲਾ 3-2 ਦੇ ਨਾਲ ਖਤਮ ਹੋਇਆ। ਸੋ ਭਾਰਤੀ ਹਾਕੀ ਟੀਮ ਨੇ ਆਪਣਾ ਪਹਿਲਾ ਮੈਚ ਨਿਊਜ਼ੀਲੈਂਡ ਦੇ ਵਿਰੁੱਧ ਬੜੇ ਧਮਾਕੇਦਾਰ ਪਰਫਾਰਮੈਂਸ ਕਰਕੇ ਜਿੱਤ ਲਿਆ ਜੀ, ਤੇ ਅਗਲੇ ਵੀ ਮੈਚ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਹਾਕੀ ਟੀਮ ਇੰਡੀਆ ਜਿੱਤੂਗੀ। ਪੰਜਾਬ ਲਈ ਖਾਸ ਗੱਲ ਇਹ ਹੋ ਜਾਂਦੀ ਹੈ ਕਿ ਹਾਕੀ ਦੇ ਵਿੱਚ ਹਮੇਸ਼ਾ ਹੀ ਜਿਹੜੀ ਇੰਡੀਆ ਟੀਮ ਦੀ ਹਾਕੀ ਹੁੰਦੀ ਹੈ ਉਹਦੇ ਵਿੱਚ ਹਮੇਸ਼ਾ ਹੀ ਸਭ ਤੋਂ ਜ਼ਿਆਦਾ ਖਿਡਾਰੀ ਸਾਡੇ ਪੰਜਾਬ ਦੇ ਹੁੰਦੇ ਨੇ, ਚਾਹੇ ਉਹ ਪੁਰਾਣਾ ਵੇਲਾ ਜਦੋਂ ਹਰ ਇੱਕ ਓਲੰਪਿਕਸ ਦੇ ਵਿੱਚ ਸਾਡੀ ਟੀਮ ਗੋਲਡ ਮੈਡਲ ਤੋਂ ਬਿਨਾਂ ਆਉਂਦੀ ਨਹੀਂ ਸੀ, ਚਾਹੇ ਹੁਣ ਦਾ ਵੇਲਾ, ਚਾਹੇ ਉਹ ਪਿਛਲਾ ਪ੍ਰਗਟ ਸਿੰਘ ਹੋਰਾਂ ਦਾ ਵੇਲਾ, ਤਮਾਮ ਇਹ ਉਹ ਸਮਾਂ ਜਦੋਂ ਹਰ ਵਾਰ ਪੰਜਾਬ ਦੇ ਖਿਡਾਰੀਆਂ ਦੀ ਬਹੁਤਾਤ ਭਾਰਤੀ ਹਾਕੀ ਟੀਮ ਦੇ ਵਿੱਚ ਰਹਿੰਦੀ ਹੈ ਤੇ ਪੰਜਾਬ ਦੇ ਇਹ ਖਿਡਾਰੀ ਨਿਰਾਸ਼ ਵੀ ਨਹੀਂ ਕਰਦੇ ਤੇ ਕੱਲ੍ਹ ਵੀ ਇਹਨਾਂ ਨੇ ਨਿਰਾਸ਼ ਨਹੀਂ ਕੀਤਾ, ਕੱਲ੍ਹ ਵੀ ਸਾਰਿਆਂ ਨੇ ਬਿਹਤਰੀਨ ਪ੍ਰਦਰਸ਼ਨ ਕੀਤਾ ਤੇ ਪੂਰੇ ਟੀਮ ਐਫਰਟ ਦੇ ਨਾਲ ਨਿਊਜ਼ੀਲੈਂਡ ਵਾਲੀ ਵਰਗੀ ਤੇਜ਼ ਤਰਾਰ ਟੀਮ ਨੂੰ ਹਰਾ ਦਿੱਤਾ ਸੀ। ਜਿਹੜਾ PV Sindhu ਆ ਉਹਨੇ ਵੀ ਆਪਣਾ ਪਹਿਲਾ ਮੈਚ ਬੈਡਮਿੰਟਨ ਦਾ ਜਿੱਤ ਲਿਆ, ਅੱਗੇ ਹੋਰ ਜਿਹੜੇ ਨੇ ਮੈਚ ਜਿੱਤਣੇ ਬਾਕੀ ਨੇ। ਇਹੀ ਗੱਲ ਹੈ ਕਿ ਉਮੀਦ ਕਰਦੇ ਹਾਂ ਕਿ ਪੈਰਿਸ ਓਲੰਪਿਕ ਦੇ ਵਿੱਚ ਬਿਹਤਰੀਨ ਪ੍ਰਦਰਸ਼ਨ ਸਾਡੇ ਦੇਸ਼ ਦੇ ਐਥਲੀਟ ਕਰਨਗੇ। ਤੇ ਅੱਜ ਬੈਡਮਿੰਟਨ ਤੇ ਟੈਨਿਸ ਦੇ ਕੁਝ ਮੁਕਾਬਲੇ ਹੋਣੇ ਨੇ ਤੇ ਉਹ ਜਿਹੜੇ ਤੁਸੀਂ ਦੇਖ ਸਕਦੇ ਹੋ ਤੇ ਆਪਣੇ ਖਿਡਾਰੀਆਂ ਦਾ, ਆਪਣੇ ਦੇਸ਼ ਦੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰ ਸਕਦੇ ਹੋ।
ਵਾਪਸ ਪੰਜਾਬ ਦੀ ਗੱਲ ਕਰਦੇ ਹਾਂ ਜੀ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਅੱਜ 58 ਹੋਰ ਨਵੀਆਂ ਐਂਬੂਲੈਂਸਾਂ ਨੂੰ ਹਰੀ ਝੰਡੀ ਦੇ ਕੇ ਸੜਕਾਂ ਤੇ ਉਤਾਰ ਦਿੱਤਾ ਤਾਂ ਜੋ ਲੋਕਾਂ ਦੀ ਸਹੀ ਸਮੇਂ ਤੇ ਮਦਦ ਕੀਤੀ ਜਾਵੇ। ਜੇ ਕੋਈ ਤੁਸੀਂ ਘਰ ਹੋ, ਜੇ ਘਰ ਤੁਹਾਨੂੰ ਕੋਈ ਐਮਰਜੈਂਸੀ ਆਉਂਦੀ ਹੈ ਤਾਂ ਤੁਸੀਂ ਐਂਬੂਲੈਂਸ ਦੇ ਰਾਹੀਂ ਹਸਪਤਾਲ ਪਹੁੰਚਾਏ ਜਾ ਸਕਦੇ ਹੋ। ਸੜਕ ਦੁਰਘਟਨਾ ਕੋਈ ਹੁੰਦੀ ਹੈ ਤਾਂ ਐਂਬੂਲੈਂਸ ਦੇ ਰਾਹੀਂ ਜਿਹੜਾ ਮਰੀਜ਼ ਆ ਜ਼ਖਮੀ ਹੋਇਆ, ਉਸ ਨੂੰ ਸਮੇਂ ਸਿਰ ਹਸਪਤਾਲ ਪਹੁੰਚਾ ਕੇ ਉਸ ਦੀ ਜਾਨ ਬਚਾਈ ਜਾਂਦੀ ਹੈ। ਤੇ ਇਸੇ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 58 ਹੋਰ ਐਂਬੂਲੈਂਸਾਂ ਨੂੰ ਹਰੀ ਝੰਡੀ ਦਿੱਤੀ ਹੈ ਜੀ ਅੱਜ ਦੇ ਦਿਨ। ਤੇ ਇਹਨਾਂ ਦੀ ਜਿਹੜੀ ਗਿਣਤੀ ਹੈ ਪੂਰੇ ਪੰਜਾਬ ਦੇ ਵਿੱਚ ਐਂਬੂਲੈਂਸਾਂ ਦੀ, ਉਹ 325 ਤੋਂ ਉੱਪਰ ਹੋ ਚੁੱਕੀ ਹੈ। ਸੋ 325 ਦੇ ਉੱਪਰ ਸਰਕਾਰੀ ਜਿਹੜੀ ਐਂਬੂਲੈਂਸ ਹੈ, ਉਹ ਹਰ ਵੇਲੇ ਸਰਕਾਰ ਦਾਅਵਾ ਕਰ ਰਹੀ ਹੈ ਕਿ ਲੋੜ ਪੈਣ ਤੇ ਲੋਕਾਂ ਦੀ ਮਦਦ ਲਈ ਅੱਗੇ ਆਵੇਗੀ। ਸੋ ਇਹ ਸੀ। ਇਸੇ ਦੇ ਨਾਲ ਅੱਜ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵੀ ਇੱਕ ਵੱਡੀ ਰਿਕਵਰੀ ਕੀਤੀ ਗਈ ਹੈ ਜੀ। ਅੰਮ੍ਰਿਤਸਰ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ ਅੱਜ, ਤੇ ਜਿਨ੍ਹਾਂ ਦੇ ਕੋਲੋਂ ਤੁਸੀਂ ਹੈਰਾਨ ਰਹਿ ਜਾਓਗੇ ਕਿ 1 ਕਰੋੜ ਤੋਂ ਵੱਧ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਤੇ ਡਰੱਗ ਮਨੀ ਹੈ ਤਾਂ ਸਾਫ਼ ਤੌਰ ਤੇ ਜ਼ਾਹਿਰ ਹੈ ਕਿ ਇਹ ਦੋਨੋਂ ਤਸਕਰ ਸੀ ਤੇ ਤਸਕਰੀ ਕਰਕੇ ਇਹਨਾਂ ਨੇ, ਤੁਸੀਂ ਦੇਖੋ, 1 ਕਰੋੜ ਤੋਂ ਉੱਪਰ ਦੀ ਜਿਹੜੀ ਰਕਮ ਸੀਗੀ ਉਹ ਇਹਨਾਂ ਦੇ ਕੋਲ ਐਟ ਪ੍ਰੈਜ਼ੈਂਟ ਮੌਕੇ ਤੇ ਫੜੀ ਗਈ ਆ। ਸੋ 1 ਕਰੋੜ ਦੀ ਰਕਮ ਕਿੱਥੋਂ ਆਈ, ਕਿੱਥੇ ਜਾਣੀ ਸੀ, ਕਿੱਥੇ ਕਿਵੇਂ ਇਹ ਡਰੱਗ ਮਨੀ ਕਲੈਕਟ ਹੋਈ ਹੈ, ਇਹਦੇ ਪਿੱਛੇ ਕੌਣ-ਕੌਣ ਹੈ, ਇਹ ਸਾਰੀਆਂ ਚੀਜ਼ਾਂ ਹੁਣ ਪੁਲਿਸ ਜਾਂਚ ਦੇ ਵਿੱਚ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਇੱਕ ਵੱਡੀ ਰਿਕਵਰੀ ਇਹ ਅੱਜ ਹੋਈ ਆ ਅੰਮ੍ਰਿਤਸਰ ਪੁਲਿਸ ਨੂੰ ਤੇ ਤਾਰੀਫ ਕਰਨੀ ਬਣਦੀ ਆ। ਸੋ ਇਸੇ ਤਰੀਕੇ ਦੇ ਨਾਲ ਜੇ ਸਾਡੀ ਪੁਲਿਸ ਕੰਮ ਕਰੇ ਤਾਂ ਨਸ਼ੇ ਨੂੰ ਠੱਲ ਪਾਈ ਜਾ ਸਕਦੀ ਹੈ। ਪਰ ਅਫਸੋਸ ਹੈ ਕਿ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਨਸ਼ਾ ਘਟਣ ਦਾ ਨਾਂ ਨਹੀਂ ਲੈ ਰਿਹਾ। ਸੋ ਇਸੇ ਕਰਕੇ ਪੁਲਿਸ ਦੀ ਜ਼ਿਆਦਾ ਡਿਊਟੀ ਹੋ ਜਾਂਦੀ ਹੈ। ਇਹ ਅੱਜ ਦੋ ਮੁਲਜ਼ਮ ਫੜੇ ਨੇ। ਤੁਸੀਂ ਲਾਓ ਹਿਸਾਬ ਕਿ 1 ਕਰੋੜ ਤੋਂ ਵੱਧ ਦੀ ਇਹਨਾਂ ਦੇ ਕੋਲ ਰਕਮ ਮਿਲੀ ਹੈ ਤੇ ਨਾਲ ਇੱਕ ਨੋਟ ਗਿਣਨ ਵਾਲੀ ਮਸ਼ੀਨ ਵੀ ਪੁਲਿਸ ਨੇ ਬਰਾਮਦ ਕੀਤੀ ਹੈ। ਸੋ ਅੰਦਾਜ਼ਾ ਲਾਇਆ ਜਾ ਸਕਦਾ ਕਿ ਡਰੱਗ ਤਸਕਰੀ ਦੇ ਵਿੱਚ ਕਿਸ ਤਰੀਕੇ ਇਹ ਜਿਹੜੇ ਤਸਕਰ ਨੇ ਇਹ ਕਰੋੜਾਂ ਰੁਪਏ ਕਮਾਉਂਦੇ ਨੇ ਤੇ ਨੌਜਵਾਨਾਂ ਦੀਆਂ ਜਾਨਾਂ ਦੇ ਨਾਲ ਖੇਡਦੇ ਜਾਂਦੇ ਨੇ। ਗੱਲ ਅਸੀਂ ਕੀਤੀ ਆ ਓਲੰਪਿਕ ਦੀ ਵੀ ਅਸੀਂ ਗੱਲ ਕੀਤੀ ਆ, ਕਿਉਂਕਿ ਓਲੰਪਿਕ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਹੋਰ ਜਿਹੜੇ ਫਸਵੇਂ ਮੁਕਾਬਲੇ ਨੇ ਉਹ ਸਾਨੂੰ ਦੇਖਣ ਨੂੰ ਮਿਲਣਗੇ। ਇਸ ਤੋਂ ਪਹਿਲਾਂ ਅਸੀਂ ਗੱਲ ਇੱਕ ਕਰ ਰਹੇ ਸੀ ਕਿ 170 ਸਾਲ ਪਹਿਲਾਂ ਜਿਹੜਾ ਜਹਾਜ਼ ਆਪਣੀ ਮੰਜ਼ਿਲ ਦੇ ਵੱਲ ਵਧਿਆ ਸੀ, ਰਸਤੇ ਦੇ ਵਿੱਚ ਆਏ ਸਮੁੰਦਰੀ ਤੂਫਾਨ ਨੇ ਉਸ ਨੂੰ ਘੇਰ ਲਿਆ ਤੇ ਉਹ ਜਹਾਜ਼ ਸਮੁੰਦਰ ਦੇ ਵਿੱਚ ਡੁੱਬ ਗਿਆ ਸੀ ਅੱਜ ਤੋਂ 170 ਸਾਲ ਪਹਿਲਾਂ। ਤਸਵੀਰ ਇੱਕ ਇਸ ਜਹਾਜ਼ ਦੀ ਤੁਹਾਨੂੰ ਦਿਖਾਉਂਦੇ ਆ। ਖਾਸ ਗੱਲ ਇਹ ਹੈ ਕਿ ਇਹ ਜਹਾਜ਼ 170 ਸਾਲਾਂ ਬਾਅਦ, ਯਾਨੀ ਕਿ ਡੁੱਬੇ ਹੋਇਆ ਜਹਾਜ਼ ਹੈ, ਇਹਦਾ ਜਿਹੜਾ ਮਲਬਾ ਸਮੁੰਦਰ ਦੇ ਵਿੱਚ ਉਹ ਮਿਲ ਗਿਆ, ਯਾਨੀ ਕਿ ਜਹਾਜ਼ ਲੱਭਿਆ ਗਿਆ। ਸੁਨਾਰ ਸਿਸਟਮ ਹੁੰਦਾ ਜਿਹੜਾ ਕਿ ਦੱਸ ਦਿੰਦਾ ਕਿ ਉੱਪਰੋਂ ਕਿ ਹੇਠਾਂ ਕਿੱਥੇ ਤੱਕ ਕੋਈ ਚੀਜ਼ ਹੈਗੀ ਆ, ਤੇ ਉਹ ਸੁਨਾਰ ਸਿਸਟਮ ਦੀ ਦੇ ਨਾਲ ਜਦੋਂ ਪਤਾ ਲੱਗਿਆ ਤਾਂ ਫਿਰ ਇਹ ਪਤਾ ਲੱਗਿਆ ਕਿ ਇੱਕ ਕਾਫੀ ਵੱਡੀ ਕੋਈ ਚੀਜ਼ ਆ, ਤੇ ਫਿਰ ਜਿਹੜੇ ਡਾਈਵਰ ਨੇ, ਗੋਤਾਖੋਰ ਨੇ, ਉਹ ਸਮੁੰਦਰ ਦੇ ਤਲ ਤੱਕ ਪਹੁੰਚਦੇ ਨੇ, ਦੇਖਦੇ ਨੇ ਕਿ ਇਹ ਜਹਾਜ਼ ਹੈ। ਬਾਅਦ 'ਚ ਉਹਦੀਆਂ ਫੋਟੋਆਂ ਲਈਆਂ ਜਾਂਦੀਆਂ ਨੇ। ਨਵੀਂ ਤਕਨੀਕ ਦੇ ਨਾਲ ਹਜ਼ਾਰਾਂ ਫੋਟੋਆਂ ਇਸ ਜਹਾਜ਼ ਦੇ ਜੋ ਮਲਬੇ ਦੀਆਂ ਉਹ ਲਈਆਂ ਜਾਂਦੀਆਂ, ਫਿਰ ਉਹਨੂੰ ਇਕੱਠਾ ਕਰਕੇ ਉਹਨਾਂ ਦੀ ਇੱਕ ਤਸਵੀਰ ਬਣਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਜੋ ਤਸਵੀਰ ਸਾਹਮਣੇ ਆਉਂਦੀ ਆ ਤੇ ਉਹ ਵਾਕਈ ਅਦਭੁਤ ਹੈ। ਤੇ ਜਿਸ ਤਰੀਕੇ ਦੇ ਨਾਲ ਇਹ ਇੰਨਾ ਵੱਡਾ ਸ਼ਿਪ ਉਦੋਂ ਤੂਫਾਨ ਦਾ ਸ਼ਿਕਾਰ ਹੋਇਆ ਸੀ। ਹੁਣ ਇਹਦੇ 'ਚ ਇੰਪੋਰਟੈਂਟ ਸਭ ਤੋਂ ਗੱਲ ਕੀ ਆ ਕਿ ਇਸ ਜਹਾਜ਼ ਦੇ ਮਲਬੇ ਦੇ ਵਿੱਚੋਂ 100 ਤੋਂ ਵੱਧ ਜਿਹੜੀਆਂ ਸ਼ੈਂਪੇਨ ਦੀਆਂ ਬੋਤਲਾਂ ਮਿਲੀਆਂ ਨੇ। ਤੁਸੀਂ ਹਿਸਾਬ ਲਾਓ ਕਿ 19ਵੀਂ ਸਦੀ ਦੇ ਵਿੱਚ ਇਹ ਜਹਾਜ਼ ਡੁੱਬਿਆ ਸੀ, ਹੁਣ ਅਸੀਂ 21ਵੀਂ ਸਦੀ 'ਚ ਹਾਂ। 1850 ਤੋਂ ਲੈ ਕੇ 1867-68 ਦੇ ਦਰਮਿਆਨ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਕਿ ਜਦੋਂ ਇਹ ਜਹਾਜ਼ ਡੁੱਬਿਆ ਸੀ। ਦੱਸਿਆ ਜਾ ਰਿਹਾ ਕਿ ਇੱਕ ਫੇਮਸ ਜਿਹੜੀ ਕੰਪਨੀ ਆ, ਇਹ ਸਵੀਡਨ ਦੇ ਕੋਲ ਮਿਲਿਆ ਜੀ, ਸਵੀਡਨ, ਡੈਨਮਾਰਕ, ਇੱਧਰ ਨਾਰਵੇ ਤੇ ਇਹਨਾਂ ਦੇ ਕੋਲ ਉੱਪਰ ਮਿਲਿਆ ਬਾਲਟਿਕ ਸਮੁੰਦਰ ਦੇ ਵਿੱਚ। ਤੇ ਇਹ ਜਿਹੜਾ ਜਹਾਜ਼ ਹੈ, ਇੱਧਰੋਂ ਯੂਰਪ ਤੋਂ ਇਹ ਜਿਹੜੀ ਆ ਸ਼ੈਂਪੇਨ ਹੈ ਤੇ ਕੁਝ ਹੋਰ ਮਿਨਰਲ ਵਾਟਰ ਦੀਆਂ ਬੋਤਲਾਂ ਸੀ, ਉਹ ਲੈ ਕੇ ਰਸ਼ੀਆ ਦੇ ਵੱਲ ਜਾ ਰਿਹਾ ਸੀਗਾ ਤੇ ਪਰ ਰਸਤੇ 'ਚ ਇਹ ਦੁਰਘਟਨਾ ਦਾ ਸ਼ਿਕਾਰ ਹੋ ਗਿਆ ਸੀ। ਸੋ 100 ਤੋਂ ਵੀ ਵੱਧ ਜਿਹੜੀਆਂ ਸ਼ੈਂਪੇਨ ਦੀਆਂ ਬੋਤਲਾਂ ਇਸ ਜਹਾਜ਼ ਦੇ ਮਲਬੇ 'ਚੋਂ ਮਿਲੀਆਂ ਨੇ। ਹੁਣ ਸ਼ਰਾਬ ਦੀ ਗੱਲ ਕਰਦੇ ਨੇ ਜਿਹੜੇ ਲੋਕ, ਤਾਂ ਉਹ ਜਿੰਨੀ ਮਹਿੰਗੀ ਹੁੰਦੀ ਹੈ, ਪੁਰਾਣੀ ਹੁੰਦੀ ਹੈ, ਓਨੀ ਹੀ ਜ਼ਿਆਦਾ ਮਹਿੰਗੀ ਹੋ ਜਾਂਦੀ ਹੈ। ਸੋ ਇਸ ਕਰਕੇ ਜਿਹੜੀਆਂ 100 ਬੋਤਲਾਂ ਲੱਭੀਆਂ ਨੇ ਸ਼ੈਂਪੇਨ ਦੀਆਂ, ਤੇ ਇਹਨਾਂ ਦੀ ਹੁਣ ਇੱਕ ਤਰੀਕੇ ਦੇ ਨਾਲ ਹੋ ਸਕਦਾ ਕਿ ਬੋਲੀ ਲਗਾਈ ਜਾ ਸਕਦੀ ਹੈ ਤੇ ਇਹਨਾਂ ਨੂੰ ਹਜ਼ਾਰਾਂ ਕਰੋੜਾਂ ਰੁਪਏ ਦੇ ਵਿੱਚ ਜਿਹੜੇ ਸ਼ੌਕੀਨ ਲੋਕ ਨੇ ਜੀ ਉਹ ਖਰੀਦ ਸਕਦੇ ਨੇ, ਕਿਉਂਕਿ ਇਹਨਾਂ ਤੱਕ ਪਹੁੰਚ ਵੱਡੇ ਲੋਕ ਹੀ ਕਰ ਸਕਦੇ ਨੇ। ਇਸ ਤੋਂ ਇਲਾਵਾ ਜਿਹੜਾ ਮਿਨਰਲ ਵਾਟਰ ਦੀਆਂ ਬੋਤਲਾਂ ਦੱਸਿਆ ਜਾ ਰਿਹਾ, ਤੇ ਉਹ ਵੀ ਕਹਿੰਦੇ ਉਹ ਦਵਾਈ ਤੋਂ ਘੱਟ ਨਹੀਂ ਹੈਗੀਆਂ, ਕਿਉਂਕਿ ਮਿਨਰਲ ਵਾਟਰ ਪੈਕ ਕੀਤਾ ਹੋਇਆ ਬੋਤਲਾਂ ਦੇ ਵਿੱਚ ਤੇ ਇੰਨੇ ਸਾਲਾਂ ਤੱਕ ਕਹਿੰਦੇ ਕਿ ਪਿਆ ਕਿ ਉਹ ਇੱਕ ਤਰੀਕੇ ਦੇ ਨਾਲ ਦਵਾਈ ਬਣ ਚੁੱਕਿਆ। ਸੋ ਇਸ ਜਹਾਜ਼ ਦੇ ਬਾਰੇ ਹੋਰ ਤੁਹਾਨੂੰ ਦੱਸ ਦਿੰਦੇ ਆ ਕਿ ਇਹ ਜਿਹੜਾ ਜਹਾਜ਼ ਹੈ ਇਹ ਤੂਫਾਨ ਦਾ ਸ਼ਿਕਾਰ ਹੋਇਆ ਸੀ। ਜਦੋਂ ਤੂਫਾਨ ਕਹਿੰਦੇ ਆਇਆ ਸੀ ਤਾਂ 25-28 ਜਿਹੜੇ ਸਮੁੰਦਰੀ ਜਹਾਜ਼ ਸੀ ਉਹ ਲਾਪਤਾ ਹੋ ਗਏ ਸੀ ਤੇ ਇਸੇ ਦੌਰਾਨ ਜਿਹੜੇ 36 ਲੋਕਾਂ ਦੀ ਮੌਤ ਹੈ ਜਿਹੜੀ ਉਹ ਵੀ ਹੋਈ ਸੀ ਜਦੋਂ ਇਹ ਹੋਇਆ ਸੀਗਾ, ਇਹ ਤੂਫਾਨ ਦੇ ਲਪੇਟ ਦੇ ਵਿੱਚ ਆਇਆ ਸੀ। ਤੇ ਉਹ ਤੁਹਾਨੂੰ ਅਸੀਂ ਦੱਸ ਦਿੱਤਾ ਹੈ ਕਿ ਇੱਕ ਖਾਸ ਬੰਦੇ ਦੇ ਲਈ ਇਹ ਜਿਹੜੀ ਸਾਰੀ ਸ਼ੈਂਪੇਨ ਹੈ ਇਹ ਯੂਰਪ ਤੋਂ ਰਸ਼ੀਆ ਪਹੁੰਚਾਈ ਜਾ ਰਹੀ ਸੀ ਇਸ ਸਮੁੰਦਰੀ ਜਹਾਜ਼ ਦੇ ਰਾਹੀਂ, ਪਰ ਰਸਤੇ ਦੇ ਵਿੱਚ ਤੂਫਾਨ ਆਉਂਦਾ, ਤੂਫਾਨ ਦੇ ਵਿੱਚ ਇਹ ਜਹਾਜ਼ ਡੁੱਬ ਜਾਂਦਾ, ਲੋਕਾਂ ਦੀ ਮੌਤ ਵੀ ਹੁੰਦੀ ਹੈ। ਤੇ ਹੁਣ ਟੈਕਨੋਲੋਜੀ ਦੇ ਸਹਾਰੇ 170 ਸਾਲ ਬਾਅਦ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਜਹਾਜ਼ ਹੈ ਉਹ ਲੱਭਿਆ ਗਿਆ। ਜਿਹੜੀ ਇਹਦੇ ਵਿੱਚ ਸ਼ੈਂਪੇਨ ਦੀ ਬੋਤਲਾਂ ਸੀ, ਉਹ ਦੱਸਿਆ ਜਾ ਰਿਹਾ ਕਿ ਬੜੀਆਂ ਪੁਰਾਣੀਆਂ ਸੀਗੀਆਂ ਤੇ 1850 ਤੇ 68 ਦੀਆਂ ਬਣੀਆਂ ਹੋਈਆਂ ਦੱਸੀਆਂ ਜਾ ਰਹੀਆਂ ਨੇ। ਤੇ ਉਸ ਤੋਂ ਬਾਅਦ ਜਿਹੜਾ 1905 ਦੇ ਵਿੱਚ ਇਹ ਜਹਾਜ਼ ਡੁੱਬਦਾ, ਨਹੀਂ ਮਾਫ ਕਰਨਾ, ਉਸ ਤੋਂ ਪਹਿਲਾਂ, ਹਾਂ 1905 ਤੋਂ ਵੀ ਪਹਿਲਾਂ ਦੀ ਗੱਲ ਹੈ, 1800 ਉਹੀ 67 ਜਾਂ 70 75 ਦੀ ਗੱਲ ਹੈ ਕਿ ਜਦੋਂ ਇਹ ਡੁੱਬਦਾ ਹੈਗਾ। ਤੇ ਫਿਰ ਇਸ ਕਰਕੇ 170 ਸਾਲ ਇਹ ਡੁੱਬਿਆ ਰਹਿੰਦਾ, ਇਨਸਾਨ ਦੀਆਂ ਨਜ਼ਰਾਂ ਤੋਂ ਦੂਰ ਰਹਿੰਦਾ। ਹਾਲਾਂਕਿ ਜਿਹੜੇ ਗੋਤਾਖੋਰ ਨੇ, ਜਿਹੜੇ ਖਜ਼ਾਨਾ ਲੱਭਣ ਦੇ ਲਈ ਲੋਕ ਸਮੁੰਦਰ ਦੇ ਵਿੱਚ ਜਾਂਦੇ ਰਹਿੰਦੇ ਨੇ, ਡਾਈਵ ਕਰਦੇ ਰਹਿੰਦੇ ਨੇ, ਬਹੁਤ ਸਾਰੇ ਐਸੇ ਲੋਕ ਨੇ ਕਿ ਜਿਹੜੇ ਸੰਸਥਾਵਾਂ ਜਿਨ੍ਹਾਂ ਨੇ ਬਣਾਈਆਂ ਹੋਈਆਂ, ਗਰੁੱਪ ਬਣਾਏ ਹੋਏ ਨੇ ਤੇ ਉਹ ਸਮੇਂ-ਸਮੇਂ ਤੇ ਸਮੁੰਦਰ ਦੇ ਵਿੱਚ ਡੁੱਬਿਆ ਖਜ਼ਾਨਾ ਲੱਭਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ। ਤੇ ਫਿਰ ਇਹ ਡੁੱਬਿਆ ਖਜ਼ਾਨਾ ਅੱਜ ਵਾਪਸ ਇਨਸਾਨ ਦੇ ਹੱਥ ਲੱਗਿਆ ਤੇ ਇਸ ਨੂੰ ਇੱਕ ਬਹੁਤ ਵੱਡੀ ਜਿਹੜੀ ਖੋਜ ਆ ਉਹ ਮੰਨਿਆ ਜਾ ਰਿਹਾ। ਇੱਕ ਟਾਈਟੈਨਿਕ ਤੁਸੀਂ ਬਹੁਤ ਪਹਿਲਾਂ ਹੀ ਸੁਣ ਲਿਆ ਹੋਣਾ ਕਿ ਜਿਹੜਾ ਜਹਾਜ਼ ਮਿਲਿਆ ਸੀ, ਉਸ ਦੇ ਵੀ ਮਲਬਾ ਮਿਲਣ ਦੀਆਂ ਗੱਲਾਂ ਜਿਹੜੀਆਂ ਕਾਫੀ ਸਾਲ ਪਹਿਲਾਂ ਸਾਹਮਣੇ ਆਈਆਂ ਸੀ, ਸੁਰਖੀਆਂ ਦਾ ਹਿੱਸਾ ਬਣੀਆਂ ਸੀ। ਸੋ ਇਸੇ ਦੇ ਨਾਲ ਜਿਹੜਾ ਅੱਜ ਸਮਾਂ ਸਾਡਾ ਪੰਜਾਬ ਦਿਨ ਭਰ ਦਾ ਉਹ ਸਮਾਪਤ ਹੋ ਰਿਹਾ, ਪਰ ਜਾਣ ਤੋਂ ਪਹਿਲਾਂ ਅਸੀਂ ਇਹ ਜ਼ਰੂਰ ਤੁਹਾਨੂੰ ਆਖ ਕੇ ਜਾਵਾਂਗੇ ਕਿ ਜਿਸ ਤਰੀਕੇ ਦੇ ਨਾਲ ਓਲੰਪਿਕ ਦੇ ਵਿੱਚ ਅੱਜ ਸ਼ੁਰੂਆਤ ਸਾਡੇ ਐਥਲੀਟਾਂ ਨੇ ਕੀਤੀ ਹੈ, ਹਰਿਆਣਾ ਦੀ ਧੀ ਹੈ ਮਨੂ ਭਾਕਰ, ਉਹਨੇ ਪਹਿਲਾ ਮੈਡਲ ਜਿੱਤ ਕੇ ਸਾਡੇ ਦੇਸ਼ ਦੀ ਝੋਲੀ ਦੇ ਵਿੱਚ ਪਾਇਆ। ਸੋ ਹੌਸਲਾ ਵਧਾਉਣਾ ਚਾਹੀਦਾ ਆਪਣੇ ਦੇਸ਼ ਦੇ ਖਿਡਾਰੀਆਂ ਦਾ, ਦੇਸ਼ ਦੇ ਐਥਲੀਟਾਂ ਦਾ, ਤੇ ਵੱਧ ਤੋਂ ਵੱਧ ਜਿਹੜੇ ਮੈਡਲ ਨੇ ਸਾਡੇ ਇਹ ਖਿਡਾਰੀ ਤੇ ਐਥਲੀਟ ਵਾਪਸ ਦੇਸ਼ ਦੇ ਵਿੱਚ ਜਿੱਤ ਕੇ ਲੈ ਕੇ ਆਉਣ, ਵਾਪਸ ਆਉਣ। ਸਭ ਤੋਂ ਖਾਸ ਗੱਲ ਇਹ ਹੋ ਜਾਂਦੀ ਹੈ ਕਿ ਓਲੰਪਿਕ ਤੋਂ ਵੱਡਾ ਦੁਨੀਆ ਦਾ ਹੋਰ ਕੋਈ ਵੀ ਖੇਡ ਮੁਕਾਬਲਾ ਹੈ ਹੀ ਨਹੀਂ ਹੈ। 200 250 ਦੇ ਕਰੀਬ ਜਿਹੜੇ 206 ਦੇਸ਼ਾਂ ਦੇ ਜਿਹੜੇ ਐਥਲੀਟ ਨੇ ਉਹ ਇਸ ਖੇਡਾਂ ਦੇ ਮਹਾਕੁੰਭ ਦੇ ਵਿੱਚ ਭਾਗ ਲੈਂਦੇ ਨੇ ਤੇ 10,500 10,500 ਦੇ ਕਰੀਬ ਖਿਡਾਰੀ ਨੇ ਜਿਨ੍ਹਾਂ ਦੇ ਨਾਲ ਕੰਪੀਟੀਸ਼ਨ ਕਰਕੇ, ਤੇ ਕਿਉਂਕਿ ਹਰ ਇੱਕ ਦੇਸ਼ ਨੂੰ ਰਿਪਰੈਜ਼ੈਂਟ ਕਰਦੇ ਨੇ, ਸੋ ਹਰ ਇੱਕ ਦੇਸ਼ ਹੈ ਆਪਣੇ ਚੋਣਵੇਂ ਖਿਡਾਰੀ ਹੀ ਭੇਜਦਾ। ਸੋ ਪੂਰੇ ਦੁਨੀਆ ਦੇ ਜਿਹੜੇ ਖਿਡਾਰੀ ਨੇ ਉਹਨਾਂ ਦਾ ਮੁਕਾਬਲਾ ਕਰਕੇ ਫਿਰ ਜਿਹੜਾ ਮੈਡਲ ਆ ਉਹ ਜਿੱਤਿਆ ਜਾਂਦਾ। ਸੋ ਓਲੰਪਿਕ ਦੇ ਵਿੱਚ ਮੈਡਲ ਜਿੱਤਣਾ ਬਹੁਤ ਔਖੀ ਚੀਜ਼ ਹੈ, ਇਸ ਨੂੰ ਸੌਖੀ ਚੀਜ਼ ਕਿਸੇ ਕਿਤੇ ਵੀ ਤੁਸੀਂ ਨਾ ਸਮਝਿਓ। ਸੋ ਮਨੂ ਭਾਕਰ ਨੂੰ ਜਿਹੜੀ ਆ ਸਲਾਮ ਕਰਦੇ ਹਾਂ ਅਸੀਂ ਤੇ ਮਨੂ ਭਾਕਰ ਦੇ ਪਰਿਵਾਰ ਨੂੰ ਵਧਾਈ ਵੀ ਦਿੰਦੇ ਹਾਂ। ਪੂਰੇ ਇੰਡੀਆ ਇਸ ਗੱਲ ਤੋਂ ਖੁਸ਼ ਹੈ ਕਿ ਮਨੂ ਭਾਕਰ ਨੇ ਪੈਰਿਸ ਓਲੰਪਿਕ ਦੇ ਵਿੱਚ ਵੀ ਜਿਹੜਾ ਆਪਣਾ ਮੈਡਲ ਆ ਉਹ ਜਿੱਤਿਆ ਤੇ ਇੰਡੀਆ ਦਾ ਇੱਕ ਵਾਰ ਜਿਹੜਾ ਨਾਮ ਹੈ ਉਹ ਮੈਡਲ ਜਿੱਤਣ ਵਾਲੀ ਸੂਚੀ ਦੇ ਵਿੱਚ ਜ਼ਰੂਰ ਆ ਗਿਆ, ਕਿਉਂਕਿ ਹਾਲੇ ਤੱਕ ਜ਼ੀਰੋ ਸੀਗਾ, ਕਿਉਂਕਿ ਹਾਲੇ 2 ਦਿਨ ਹੀ ਸ਼ੁਰੂ ਹੋਏ ਨੇ, ਪਰ ਸ਼ੁਰੂਆਤ ਚੰਗੀ ਹੋਈ ਹੈ। ਤੇ ਉਮੀਦ ਕੀਤੀ ਜਾ ਰਹੀ ਹੈ ਕਿ ਨਿਸ਼ਾਨੇਬਾਜ਼ੀ, ਰੈਸਲਿੰਗ ਦੇ ਵਿੱਚ ਤੇ ਹੋਰ ਹਾਕੀ ਦੇ ਵਿੱਚ ਇਹ ਤੇ ਮੁੱਕੇਬਾਜ਼ੀ ਦੇ ਵਿੱਚ, ਇਹ ਉਹ ਖੇਡਾਂ ਨੇ ਜਿਨ੍ਹਾਂ ਦੇ ਵਿੱਚ ਅਕਸਰ ਭਾਰਤੀ ਐਥਲੀਟ ਨੇ ਜਿਹੜੇ ਉਹ ਮੈਡਲ ਜਿੱਤ ਕੇ ਲੈ ਕੇ ਆਉਂਦੇ ਆ। ਵੇਟ ਲਿਫਟਿੰਗ ਵੀ ਉਹਨਾਂ ਦੇ ਵਿੱਚੋਂ ਇੱਕ ਆ। ਹੁਣ ਤਾਂ ਬਹੁਤ ਸਾਰੇ ਆ ਹੋਰ ਖੇਡਾਂ ਦੇ ਵਿੱਚ ਵੀ ਸਾਡੇ ਭਾਰਤੀ ਐਥਲੀਟ ਨੇ ਉਹ ਮੈਡਲ ਜਿੱਤ ਕੇ ਲੈ ਕੇ ਆਉਣ ਲੱਗੇ ਨੇ। ਸੋ ਉਮੀਦ ਕਰਦੇ ਆ ਕਿ ਟੋਕੀਓ ਓਲੰਪਿਕ ਦੀ ਤਰ੍ਹਾਂ ਪੈਰਿਸ ਓਲੰਪਿਕ ਦੇ ਵਿੱਚ ਵੀ ਸਾਡੇ ਦੇਸ਼ ਦੇ ਖਿਡਾਰੀ ਬਿਹਤਰੀਨ ਪ੍ਰਦਰਸ਼ਨ ਕਰਕੇ ਵੱਧ ਤੋਂ ਵੱਧ ਮੈਡਲ ਦੇਸ਼ ਦੇ ਲਈ ਜਿੱਤ ਕੇ ਵਾਪਸ ਆਉਣਗੇ। ਸੋ ਫਿਲਹਾਲ ਸਾਡਾ ਸਮਾਂ ਪੰਜਾਬ ਦਿਨ ਭਰ ਦਾ ਇੱਥੇ ਹੀ ਸਮਾਪਤ ਹੁੰਦਾ। ਕੱਲ ਫਿਰ ਠੀਕ 7 ਵਜੇ ਸ਼ਾਮ ਦੇ ਇਸੇ ਚੈਨਲ on air ਦੇ ਉੱਤੇ ਤੁਹਾਡੇ ਨਾਲ ਮੁਲਾਕਾਤ ਹੋਏਗੀ। ਸੋ ਕੱਲ ਤੱਕ ਦੇ ਲਈ ਆਗਿਆ ਦਿਓ। ਧੰਨਵਾਦ।